ਕਿਉਂਕਿ ਸੂਤਕ ਮੰਨਿਆ ਜਾਂਦਾ ਸੀ। ਉਹਨੇ ਲੁਕਾ ਤਾਂ ਬੜਾ ਰੱਖਿਆ, ਪਰ ਬ੍ਰਾਹਮਣਾਂ ਨੂੰ ਕਿਸੇ ਤਰ੍ਹਾਂ ਪਤਾ ਲੱਗ ਗਿਆ ਇਹਦੇ ਘਰ ਦੇ ਵਿੱਚ ਸੂਤਕ ਹੋ ਗਿਆ, ਭਾਵ ਬੱਚੇ ਨੇ ਜਨਮ ਲਿਆ ਹੈ। ਇਸ ਕਰਕੇ ਕੋਈ ਬ੍ਰਾਹਮਣ ਉਹਦੇ ਘਰ ਬ੍ਰਹਮ ਭੋਜ ਖਾਣ, ਇੰਜ ਆਖੀਏ ਰੋਟੀ ਖਾਣ ਨਹੀਂ ਆਇਆ। ਉਸ ਪ੍ਰੇਮੀ ਨੇ ਫਿਰ ਗੁਰੂ ਅਮਰਦਾਸ ਜੀ ਦੇ ਕੋਲ ਆ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਤਾਂ ਬ੍ਰਾਹਮਣਾਂ ਦੇ ਵਾਸਤੇ ਬ੍ਰਹਮ ਭੋਜ ਤਿਆਰ ਕੀਤਾ ਸੀ, ਘਰ ਦੇ ਵਿੱਚ ਬੱਚਾ ਪੈਦਾ ਹੋਇਆ, ਬ੍ਰਾਹਮਣ ਕਹਿੰਦੇ ਨੇ ਸੂਤਕ ਵਾਲਾ ਘਰ ਹੋ ਗਿਆ, ਕੋਈ ਪ੍ਰਸ਼ਾਦਾ ਛਕਣ ਨਹੀਂ ਆਉਂਦਾ, ਤੇ ਆਪ ਜੀ ਕਿਰਪਾ ਕਰੋ ਉਹ ਜਿਹੜਾ ਤਿਆਰ ਕੀਤਾ ਹੋਇਆ ਭੋਜਨ ਲੇਖੇ ਵਿੱਚ ਲੱਗ ਜਾਵੇ, ਨਿਸਫਲ ਨਾ ਜਾਵੇ। ਗੁਰੂ ਅਮਰਦਾਸ ਜੀ ਨੇ ਉਸ ਪ੍ਰੇਮੀ ਦੀ ਬੇਨਤੀ ਸੁਣ ਕੇ ਸਿੱਖਾਂ ਨੂੰ ਭੇਜ ਕੇ ਉਹ ਅੰਨ ਸਫਲ ਕਰ ਦਿੱਤਾ। ਭਾਵ ਪ੍ਰਸ਼ਾਦਾ ਸੰਗਤ ਨੂੰ, ਆਪਣੇ ਸਿੱਖਾਂ ਨੂੰ ਛਕਣ ਦਾ ਹੁਕਮ ਕੀਤਾ। ਸਿੱਖਾਂ ਨੇ ਉਹ ਪ੍ਰਸ਼ਾਦਾ ਛਕ ਲਿਆ। ਜਦੋਂ ਬ੍ਰਾਹਮਣਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਆਪ ਇੰਨੇ ਵੱਡੇ ਗੁਰੂ ਹੋ ਕੇ ਸੂਤਕ ਪਾਤਕ ਦਾ ਵਿਚਾਰ ਨਹੀਂ ਕਰਦੇ, ਤੁਸਾਂ ਚੰਗਾ ਨਹੀਂ ਕੀਤਾ, ਇਹ ਕੋਈ ਕੰਮ ਗੁਰੂਆਂ ਵਾਲਾ ਥੋੜਾ। ਇਹ ਗੱਲ ਸੁਣ ਕੇ ਗੁਰੂ ਅਮਰਦਾਸ ਜੀ ਆਖਣ ਲੱਗੇ ਕਿ ਭਾਈ, ਸੂਤਕ ਪਾਤਕ ਦਾ ਵਿਚਾਰ ਨਹੀਂ ਕਰਨਾ ਚਾਹੀਦਾ, ਉਹਦੇ ਹੁਕਮ ਦੇ ਅੰਦਰ ਹੀ ਬੱਚੇ ਦਾ ਜਨਮ ਹੁੰਦਾ ਹੈ ਔਰ ਹੁਕਮ ਦੇ ਅੰਦਰ ਹੀ ਜੀਵ ਚੜ੍ਹਾਈ ਕਰ ਜਾਂਦਾ। ਗੁਰੂ ਅਮਰਦਾਸ ਜੀ ਨੇ।